ਆਜੋ ਅੱਜ ਗੱਲਬਾਤ ਕਰਦੇ ਹਾਂ ਸਾਡੇ ਇੱਕ ਹੋਰ ਹੈਪੀ ਕਸਟਮਰ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅਹ ਵੀਰ ਜੀ, ਕਿੱਥੋਂ ਆਏ ਹੋ ਤੁਸੀਂ? ਕੀ ਨਾਮ ਆ ਤੁਹਾਡਾ?
ਅਸੀਂ ਆਏ ਹਾਂ ਜੀ ਜ਼ਿਲ੍ਹਾ ਜਲੰਧਰ, ਤਹਿਸੀਲ ਸ਼ਾਹਕੋਟ, ਪਿੰਡ ਜਾਫਰਾਪੁਰ ਜੀ।
ਪਿੰਡ ਜੀ? ਕੀ ਨਾਮ ਆ ਤੁਹਾਡਾ ਜੀ?
ਅਹ ਸਾਡਾ ਨਾਮ ਭਜਨ ਸਿੰਘ, ਸਰਪੰਚ ਪਿੰਡ ਜਾਫਰਾਪੁਰ ਤੋਂ ਜੀ। ਹਾਂਜੀ ਜੀ।
ਠੀਕ ਹੈ ਜੀ। ਆਪਣਾ ਕਿਵੇਂ ਤੁਸੀਂ ਅੱਜ ਮਸ਼ੀਨ ਬੁੱਕ ਕਰਵਾਈ ਹੈ ਜੀ?
ਹਾਂਜੀ ਹਾਂਜੀ ਮਸ਼ੀਨ ਬੁੱਕ ਕਰਾਈ ਜੀ।
ਅੱਛਾ ਜੀ, ਕਿਵੇਂ ਤੁਸੀਂ ਪਹਿਲਾਂ ਕਿੱਥੇ ਦੇਖੀ ਸਾਡਾ ਮਸ਼ੀਨ ਦਾ ਨਾਮ ਕਿੱਥੇ ਸੁਣਿਆ ਕਿਵੇਂ?
ਇਹ ਤੁਹਾਡਾ ਹੀ ਜੀ, ਇੱਦਾਂ ਆਪਣੇ ਫੇਸਬੁੱਕ ਤੇ ਚੱਲ ਰਹੀ ਸੀ, ਜਿੱਦਾਂ ਐਡ ਚੱਲ ਰਹੀ ਸੀ, ਉਹਦੇ ਤੇ ਅਸੀਂ ਜਿੱਦਾਂ ਅ, ਤੁਹਾਡਾ ਨਾਮ ਜਿੱਦਾਂ ਕਾਫੀ ਸੀਗਾ, ਗੁਰਦੇਵ ਐਗਰੋ ਇੰਡਸਟਰੀ ਦਾ ਚੱਲ ਰਿਹਾ ਸੀ ਨਾਂ, ਜਿੱਦਾਂ ਬਹੁਤ ਚੱਲਦੇ, ਤੇ ਅਸੀਂ ਫਿਰ ਤੁਹਾਨੂੰ ਆਪਣੀ ਇਹ ਆਪਣੀ ਐਡ ਦੇਖੀ ਸੀਗੀ ਉਹ ਤੇ ਮਸ਼ੀਨ ਐਡ ਦੇਖੀ।
ਅੱਛਾ ਜੀ, ਐਡ ਦੇਖੀ ਸੀ, ਉਦੋਂ ਫੋਨ ਕੀਤਾ ਤੁਸੀਂ ਹਨਾ?
ਹਾਂਜੀ, ਉਹ ਤੋਂ ਫੋਨ ਕੀਤਾ, ਹਾਂਜੀ, ਸਾਨੂੰ ਐਡ।
ਅੱਛਾ, ਐਡ ਤਾਂ ਜੀ ਬਹੁਤ ਕੰਪਨੀਆਂ ਦੀਆਂ ਚੱਲਦੀਆਂ ਨੇ, ਬਹੁਤ ਦੇਖਦੇ ਹੋ ਮਸ਼ੀਨਾਂ, ਤਾਂ ਸਾਡੀ ਮਸ਼ੀਨ ਦੇਖ ਕੇ ਕਿਵੇਂ ਤੁਹਾਨੂੰ ਐਡ ਦੇ ਵਿੱਚ ਸਾਡੀ ਮਸ਼ੀਨ ਦੀ ਵੀਡੀਓ ਦੇ ਵਿੱਚ ਕੀ ਕੁਛ ਇਹੋ ਜਿਹਾ ਦੇਖਿਆ ਜਿਹੜਾ ਤੁਸੀਂ ਦੋ ਸੌ ਕਿਲੋਮੀਟਰ ਤੇ ਚੱਲ ਕੇ ਇੱਥੇ ਆਏ ਹੋ ਜੀ?
ਹਾਂਜੀ ਹਾਂਜੀ। ਇਹਦੇ ਸਾਨੂੰ ਚਲੋ ਵੀ ਇੱਕ ਵਧੀਆ ਲੱਗਾ, ਵੱਟ ਵੀ ਫੁੱਟ ਵਧੀਆ ਬਣਾਉਂਦੀ, ਜਿਹੜਾ ਬੀਜ ਵੀ ਵਧੀਆ ਸੈੱਟ ਰਹੀ ਆ, ਜੋ ਆਲੂ ਕੱਲਾ ਕੱਲਾ ਆਲੂ ਤੇ ਖਾਦ ਜੋ ਸਭ ਕੁਝ ਵੀ ਸਹੀ ਚੱਲ ਰਿਹਾ ਸੀਗਾ ਜੀ ਵਧੀਆ ਦੀ ਵਿੱਚ ਵੀ ਹੈ।
ਹਾਂਜੀ, ਯਾਨੀ ਕਿ ਵੀਡੀਓ ਦੇ ਵਿੱਚ ਜੋ ਦੇਖ ਕੇ ਤੁਹਾਡੀ ਉਹਤੇ ਤਸੱਲੀ ਹੋ ਗਈ।
ਹਾਂਜੀ ਹਾਂਜੀ ਹਾਂਜੀ, ਉਹਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।